ਸੁਰੇ ਖਬਰਾਂ ਨਾਮ ਦੇ ਨਾਲ ਜਗਤਾਰ ਸਿੰਘ ਸਵਦਾਸ ਸੁਵਾ ਕਰਦਾ ਏ ਪਿਛਲੇ ਦਿਨਾਂ ਦੇ ਵਿੱਚ ਫਰੀਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਵਾਲਾ ਰਹਿਣ ਵਾਲਾ ਅਗਨੀਵੀਰ ਆਕਾਸ਼ਦੀਪ ਦੇਸ਼ ਲਈ ਸ਼ਹੀਦ ਹੋ ਗਿਆ ਸੀ ਪਰ ਹਾਲੇ ਤੱਕ ਸਰਕਾਰਾਂ ਵੱਲੋਂ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸੀ ਜਿਸ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਅਤੇ ਫਰੀਕੋਟ ਦੀਆਂ ਜਥੇਬੰਦੀਆਂ ਵੱਲੋਂ ਆਵਾਜ਼ ਚੁੱਕੀ ਜਾ ਰਹੀ ਹੈ ਕਿ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਦੂਜੇ ਪਾਸੇ ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਜਦੋਂ ਤੱਕ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਨਹੀਂ ਮਿਲਦਾ ਤਾਂ ਉਹਨਾਂ ਵੱਲੋਂ ਉਸ ਦੀਆਂ ਆਸਤੀਆਂ ਨੂੰ ਪ੍ਰਵਾਹ ਨਹੀਂ ਕੀਤਾ ਜਾਵੇਗਾ ਜਿਸ ਦੇ ਚਲਦਿਆਂ ਅੱਜ ਪਰਿਵਾਰ ਨੂੰ ਮਿਲ ਲਈ ਭਾਰਤੀ ਸਾਂਝੀ ਉਨਿਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜਗੀਰ ਸਿੰਘ ਡੱਲੇ ਵਾਲ ਪਹੁੰਚਿਆ ਤੇ ਉਹਨਾਂ ਵੱਲੋਂ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਸਰਕਾਰਾਂ ਤੇ ਸਵਾਲ ਖੜੇ ਕੀਤੇ ਕਿ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਬਾਰਡਰਾਂ ਤੇ ਸ਼ਹੀਦ ਹੋਣ ਲਈ ਭੇਜ ਰਹੇ ਨੇ ਪਰ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਹੈ ਅਤੇ ਉਹ ਪਰਿਵਾਰ ਦੇ ਨਾਲ ਖੜੇ ਹਨ ਤੇ ਕੋਈ ਵਿਸ਼ਗਰਸ਼ ਕਰਨਾ ਪਿਆ। ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਵਾਉਣ ਲਈ ਉਹਨਾਂ ਵੱਲੋਂ ਉਹ ਸੰਘਰਸ਼ ਦੇ ਵਿੱਚ ਵਿੱਢਿਆ ਜਾਵੇਗਾ ਅਤੇ ਹਰ ਹਾਲਤ ਦੇ ਵਿੱਚ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਵਾਇਆ ਜਾਵੇਗਾ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਗੱਲਬਾਤ ਕੀਤੀ ਜਗਜੀਤ ਸਿੰਘ ਦਲਿਆਲ ਨੇ। ਪਰਿਵਾਰ ਦਾ ਜਿਹੜਾ ਮਾਹੌਲ ਆਪਾਂ ਨੂੰ ਦਿਸ ਰਿਹਾ ਉਹ ਬੀਬੀ ਨਾਲ ਗੱਲਬਾਤ ਹੋ ਰਹੀ ਸੀ ਉਹਨਾਂ ਦੀ ਮਦਰ ਨਾਲ ਅਨੰਦਾਜ਼ਾ ਲਾ ਕੇ ਦੇਖੋ ਵੀ ਕਿੱਥੇ ਤਾਂ ਉਹ ਇੰਨੇ ਦੂਸਰੇ ਬੱਚੇ ਨੂੰ ਵੀ ਫੌਜ ਦੇ ਵਿੱਚ ਭੇਜਣ ਦੇ ਲਈ ਤਿਆਰੀ ਕਰਵਾਈ ਬੈਠੇ ਸੀ ਤੇ ਅੱਜ ਹੌਸਲਾ ਜਿਹੜੀਆਂ ਸਰਕਾਰਾਂ ਦਾ ਨਕੰਮਾਪਨ ਉਹਨੇ ਉਹਨਾਂ ਦਾ ਹੌਸਲਾ ਤੋੜਤਾ ਹੈ ਬੱਚਾ ਇਨਾ ਹਾਲਾਤਾਂ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ ਔਰ ਇਹ ਇਨਾ ਜਵਾਨਾਂ ਦੇ ਸਿਰ ਦੇ ਉੱਤੇ ਪੂਰਾ ਦੇਸ਼ ਆਰਾਮ ਦੀ ਨੀਂਦ ਸੌਂਦਾ ਔਰ ਉਸ ਜਵਾਨ ਨੂੰ ਸ਼ਹੀਦ ਦਾ ਦਰਜਾ ਤੱਕ ਨਾ ਅਨਾਉਂਸ ਹੋਣਾ ਸਰਕਾਰ ਵੱਲੋਂ ਕੇਂਦਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਹਦੂ ਵੱਡੀ ਹੋਰ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਹੁਣ ਵਿਚਾਰੀ ਰੋ ਰਹੀ ਸੀ ਮਨ ਭਰ ਕੇ ਵਾਰ-ਵਾਰ ਇਹ ਕਹਿੰਦੀ ਸੀ ਕਿ ਵੀ ਮੇਰਾ ਦੂਸਰੇ ਬੱਚੇ ਨੂੰ ਹੁਣ ਤੇਜਨ ਨੂੰ ਜੀ ਨਹੀਂ ਕਰਦਾ ਉਹ ਬੱਚੇ ਦਾ ਵੀ ਜਾਨ ਨੂੰ ਮਨ ਨਹੀਂ ਕਰਦਾ ਪਰ ਉਸ ਛੋਟੇ ਬੱਚੇ ਦੇ ਨਾਲ ਕੋਈ ਦੱਸਿਆ ਬੀਬੀ ਨੇ ਕਿ 30 35 ਮੁੰਡਿਆਂ ਨੇ ਹੋਰ ਤਿਆਰੀ ਕੀਤੀ ਸੀ ਜਾਨ ਦੀ ਉਹ ਸਾਰਿਆਂ ਦਾ ਮਨ ਟੁੱਟ ਗਿਆ ਸੋ ਜਿਹੜਾ ਇਹ ਸਰਕਾਰਾਂ ਦਾ ਨਕਮਾਪਨ ਹੈ ਅਸੀਂ ਜਿਹੜਾ ਅੱਜ ਇੱਥੇ ਆਏ ਆ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਸਾਡੀ ਇੱਕ ਜ਼ਿੰਮੇਵਾਰੀ ਸਾਡਾ ਪਰਿਵਾਰ ਹੈ ਇਹ ਸਾਡੇ ਕਿਸਾਨ ਪਰਿਵਾਰ ਚੋਂ ਬੱਚਾ ਹੈ ਜਵਾਨ ਤੇ ਕਿਸਾਨ ਆ ਇਹ ਇੱਕੋ ਨਹੀਂ ਸਾਡੇ ਬੱਚੇ ਜਵਾਨ ਨੇ ਤੇ ਸਾਡੇ ਅੱਗੇ ਕਿਸਾਨ ਸੋ ਇਸ ਕਰਕੇ ਸਾਡਾ ਪਰਿਵਾਰ ਸੀ ਤੇ ਸਾਡਾ ਲਾ ਕੋਈ ਆਸਾਨ ਨਹੀਂ ਮੇਰਾ ਇੱਕ ਫਰਜ਼ ਬੰਦਾ ਸੀ ਮੈਂ ਉਹਦਾ ਫਰਜ਼ ਨਿਭਾਉਣਾ ਹੈ ਔਰ ਇਹ ਵੀ ਮੇਰੀ ਕੋਸ਼ਿਸ਼ ਹੈ ਪਰਮਾਤਮਾ ਕਿਰਪਾ ਕਰੇ ਕਿ ਲੜਾਈ ਲੜਾਂਗੇ ਇਹਨੂੰ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ ਜਿੱਥੋਂ ਤੱਕ ਵੀ ਸਾਨੂੰ ਲੜਾਈ ਲੜਨੀ ਕੋਈ ਲੜਾਈ ਲੜਾਂਗੇ ਕਿਉਂਕਿ ਇਹ ਤਾਂ ਫਿਰ ਮਤਲਬ ਬੱਚੇ ਕੁਰਬਾਨੀਆਂ ਦੇਈ ਜਾਣ ਜਾਨਾਂ ਵਾਰੀ ਜਾਣ ਦੇਸ਼ ਦੇ ਖਾਤਰ ਤੇ ਦੇਸ਼ ਵੱਲੋਂ ਉਹਨਾਂ ਨੂੰ ਠੀਕ ਸਰਕਾਰਾਂ ਨਹੀਂ ਤਾਂ ਅਸੀਂ ਤਾਂ ਬੈਠੇ ਆ ਨਾ ਲੋਕਾਂ ਪਬਲਿਕ ਦਾ ਉਹਨੂੰ ਸ਼ਹੀਦ ਮੰਨ ਕੇ ਪਰ ਉਹਨੂੰ ਇੱਕ ਤਰ੍ਹਾਂ ਦਾ ਮੈਂ ਤੁਹਾਡੇ ਚੈਨਲਾਂ ਤੋਂ ਵੀ ਬੇਨਤੀ ਕਰਦਾ ਕਿ ਤਕੜੇ ਹੋਣਾ ਚਾਹੀਦਾ ਲੋਕਾਂ ਨੂੰ ਲੋਕਾਂ ਨੂੰ ਇਹਦੇ ਇਸ ਨੌਜਵਾਨ ਨੂੰ ਇਨਸਾਫ ਦਵੋ ਨਹੀਂ ਅਸਮਾਨ ਨੂੰ ਇਨਸਾਫ ਦਵੋ ਉਹਦੇ ਲਈ ਤਾਂ ਕਿ ਬੱਚੇ ਨੂੰ ਸ਼ਹੀਦ ਦਾ ਦਰਜਾ ਮਿਲੇ ਇਹਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ ਵੀ ਲਿਖਾਂਗੇ ਉਹਦੇ ਲਈ ਵੀ ਵੱਧ ਚੜ ਕੇ ਹਿੱਸਾ ਲੈਣ ਔਰ ਮੈਂ ਆਪਜੀ ਦੇ ਚੈਨਲਾਂ ਤੋਂ ਵੀ ਅਪੀਲ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਜਿਸ ਦਿਨ ਮੁੰਡੇ ਦਾ ਜਦ ਆਪ ਹੋਗਾ ਉਸਦਨ ਹਰ ਇੱਕ ਵਿਅਕਤੀ ਹਰ ਮਾਂ ਹਰ ਪਹਿਣ 25 ਤਰੀਕ ਐਤਵਾਰ ਹੈ ਐਤਵਾਰ 25 ਤਰੀਕ ਨੂੰ ਇਸ ਨੌਜਵਾਨ ਦੇ ਭੋਗ ਦੇ ਉੱਤੇ ਪਹੁੰਚਣ ਦੀ ਜ਼ਰੂਰਤ ਹੈ ਪ੍ਰਧਾਨ ਜੀ ਅਗਨੀ ਵੀਰ ਯੋਜਨਾ ਦਾ ਹਰ ਕੋਈ ਬਤ ਕਰ ਰਿਹਾ ਹਰ ਕੋਈ ਦੱਸ ਰਿਹਾ ਕਿ ਇਹ ਨੌਜਵਾਨਾਂ ਨਾਲ ਫਲਵਾੜ ਤੇਜ਼ੀ ਰੱਖਿਆ ਨਾਲ ਫਲਵਾੜ ਤੁਸੀਂ ਕੀ ਮੰਗ ਬਿਲਕੁਲ ਜਿਹੜੇ ਤਰੀਕੇ ਦੇ ਨਾਲ ਜਿੰਨੀ ਰਿਟਾਇਰਮੈਂਟ ਹੋ ਰਹੀ ਹੈ ਤੇ ਜੇ ਇਸ ਰੇਸ਼ਿਓ ਦੇ ਨਾਲ ਇਹਨਾਂ ਦੇ ਵਿੱਚੋਂ ਮੁੰਡਿਆਂ ਨੂੰ ਰੈਗੂਲਰ ਕਰਨ ਦੀ ਇਹਨਾਂ ਦੀ ਦਰ ਰੱਖੀ ਹੈ ਇੱਕ ਦਿਨ ਤੁਸੀਂ ਦੇਖਿਓ ਦੇਸ਼ ਦਾ ਹਾਲ ਕੀ ਹੋਣਾ। ਦੇਸ਼ ਦੀ ਫੌਜ ਸੀ ਇੰਨੀ ਘਟ ਜਾਣੀ ਹੈ ਕਿ ਕਿਹੜਾ ਵੀ ਮਰਜ਼ੀ ਦੇਸ਼ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਲਈ ਤਿਆਰ ਹੋ ਸਕਦਾ ਹੈ। ਇਹ ਕਮਜ਼ੋਰੀਆਂ ਨੇ ਨੜਕੀਆਂ ਨੇ ਸਰਕਾਰ। ਕਦੇ ਫੌਜਾਂ ਜਿਹੜੀਆਂ ਸਰਹੱਦਾਂ ਤੇ ਲੜਨ ਵਾਲੇ ਨੇ ਉਹਨਾਂ ਉਹਨਾਂ ਦੀਆਂ ਤਨਖਾਹਾਂ ਦੇ ਨਾਲ ਜੇ ਇਹ ਸੋਚਣ ਵੀ ਅਸੀਂ ਦੇਸ਼ ਦੀ ਤਰੱਕੀ ਕਰ ਲਾਂਗੇ ਮੈਨੂੰ ਲੱਗਦਾ ਦੇਸ਼ ਦੀ ਤਰੱਕੀ ਦੀ ਬਜਾਏ ਦੇਸ਼ ਦਾ ਬੇੜਾਗਰ ਕਰਨਗੇ। ਜੇਕਰ ਸਰਕਾਰਾਂ ਇਹ ਨਾ ਰਹਾਦੇ ਤੋ ਕੱਲ ਪਰਿਵਾਰਕ ਮੈਂਬਰਾਂ ਵੱਲੋਂ ਲਾਂਚ ਕੀਤਾ ਗਿਆ ਸੀ ਕਿ ਜਿੰਨੀ ਦੇਰ ਤੱਕ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਤਦ ਤੱਕ ਉਹਨਾਂ ਦੀ ਜਿਹੜੀਆਂ ਅਸਤੀਆਂ ਉਹਨਾਂ ਪਰਿਵਾਰ ਬਿਲਕੁਲ ਪਰਿਵਾਰ ਨੇ ਇੱਕ ਤਕਲੀਫ ਦੇ ਵਿੱਚੋਂ ਇਹ ਗੱਲ ਕਹੀ ਹੈ ਮੈਨੂੰ ਲੱਗਦਾ ਸਰਕਾਰਾਂ ਦੀ ਨਿਕੰਮਈਪਨ ਦਾ ਸਬੂਤ ਹੈ ਸਰਕਾਰ ਨੂੰ ਜਿਸ ਦਿਨ ਉਹ ਨੌਜਵਾਨ ਨੇ ਕੁਰਬਾਨੀ ਦਿੱਤੀ ਉਸੇ ਦਿਨ ਉਥੋਂ ਚੱਕ ਕੇ ਤੁਰਨ ਲੱਗਾ ਹੀ ਇਹ ਕਹਿਣਾ ਚਾਹੀਦਾ ਸੀ ਉਹ ਸਾਡਾ ਸ਼ਹੀਦ ਹੈ ਪਰ ਮੈਨੂੰ ਇੱਕ ਦੁੱਖ ਹੋਇਆ ਕਿ ਜਿਹੜੇ ਇੱਥੇ ਲੀਡਰ ਸਹਿਮਾਨ ਵੀ ਆਏ ਨੇ ਪੋਲੀਟੀਕਲ ਪਾਰਟੀਆਂ ਦੇ ਉਹਨਾਂ ਤੋਂ ਵੀ ਉਹਨੂੰ ਉਹਦੇ ਪ੍ਰਤੀ ਸ਼ਹੀਦ ਹੋਇਆ ਸ਼ਬਦ ਵਰਤਣ ਦੀ ਬਜਾਏ ਉਹਨੂੰ ਸਵਰਗਵਾਸ ਹੋਇਆ ਕਹਿਣਾ ਅਕਾਲ ਚਲਾਣਾ ਸ਼ਬਦ ਵਰਤ ਜਾਣਾ ਉਹਦੇ ਲਈ ਮਨੁੱਖ ਦੇ ਸ਼ਰਮ ਦੀ ਗੱਲ ਹੈ ਪੋਲੀਟੀਕਲ ਪਾਰਟੀਆਂ ਦਾ ਘੱਟੋ-ਘੱਟ ਸੀ ਲੋਕਤਾਂ ਨੂੰ ਮੰਨਣੀ ਹੈ ਨਾ ਵੀ ਸਾਡਾ ਸ਼ਹੀਦ ਹੈ ਅਸੀਂ ਆਪਦੇ ਪਹਿਲੇ ਆਦਾਬ ਮੰਨਾਂਗੇ ਫੇਰ ਹੀ ਅਗਲੇ ਤੋਂ ਮੰਗ ਕਰਾਂਗੇ ਨਾ ਵੀ ਸਾਡਾ ਸ਼ਹੀਦ ਹੈ ਉਹਨੂੰ ਸ਼ਹੀਦ ਦਾ ਦਰਜਾ ਦਿਓ ਸੋ ਜਿਨ੍ਹਾਂ ਦੀ ਮਾਨਸਿਕਤਾ ਇਹਨਾਂ ਗੱਲਾਂ ਤੋਂ ਮਤਲਬ ਸਰਕਾਰਾਂ ਦੀ ਨਜ਼ਰ ਆਉਂਦੀ ਹੈ ਝਲਕਦੀ ਹੈ ਔਰ ਇਹਨੂੰ ਆਪਾਂ ਤਕੜੇ ਹੋ ਕੇ ਤੁਸੀਂ ਵੀ ਸਾਰੇ ਮਾਰੇ ਹਮਲਾ ਆਪਾਂ ਸਾਰੇ ਰਲ ਕੇ ਸ਼ਹੀਦ ਦਾ ਦਰਜਾ ਦਵਾਈ ਕੇ